ਰਣਜੀਤਪੁਰਾ ਪੁਤਲੀ ਘਰ ਦੇ ਰਹਿਣ ਵਾਲੇ ਤਜਿੰਦਰਪਾਲ ਸਿੰਘ ਨੇ ਆਪਣੇ ਸਹੁਰਾ ਪਰਿਵਾਰ ਤੇ ਲਾਏ ਗੁੰਡਾਗਰਦੀ ਕਰਨ ਦੇ ਆਰੋਪ ਅਤੇ ਦੱਸਿਆ ਕਿ ਉਸ ਦੀ ਪਤਨੀ ਅਕਸਰ ਜਿਹੜਾ ਆ ਲੜਾਈ ਝਗੜਾ ਕਰਦੀ ਰਹਿੰਦੀ ਸੀ। ਤੁਹਾਨੂੰ ਦੱਸ ਦਈਏ ਕਿ ਤਜਿੰਦਰਪਾਲ ਸਿੰਘ ਵੱਲੋਂ ਆਰੋਪ ਲਾਏ ਗਏ ਹਨ ਕਿ ਤਕਰੀਬਨ 7 ਸਾਲ ਵਿਆਹ ਨੂੰ ਹੋ ਗਏ ਨੇ ਉਹਦੇ, ਤਾਂ ਉਸਦੀ ਜਿਹੜੀ ਪਤਨੀ ਆ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਘਰ ਦੇ ਵਿੱਚ ਜਿਹੜਾ ਉਹ ਕਲੇਸ਼ ਕਰਦੀ ਰਹਿੰਦੀ ਸੀ। ਤਾਂ ਬੀਤੇ 30 ਤਰੀਕ ਨੂੰ ਜਦੋਂ ਉਸਦੀ ਪਤਨੀ ਆਪਣੇ ਪੇਕਾ ਪਰਿਵਾਰ ਦੇ ਵਿੱਚ ਗਈ ਹੋਈ ਸੀ, ਤਾਂ ਅਚਾਨਕ ਸ਼ਾਮ ਦੇ ਵੇਲੇ ਜਦੋਂ ਉਹ ਵਾਪਸ ਆਉਂਦੀ ਹੈ, ਨਾਲ ਉਸਦੇ ਜਿਹੜੇ ਨੇ ਭਰਾ ਅਤੇ ਉਸਦੇ ਪਰਿਵਾਰਕ ਮੈਂਬਰ ਆਉਂਦੇ ਨੇ ਗੱਡੀ ਦੇ ਵਿੱਚ, ਤਾਂ ਲੜਕੀ ਵੱਲੋਂ ਸਹੁਰਾ ਪਰਿਵਾਰ ਦਾ ਜਿਹੜਾ ਗੇਟ ਟੱਪ ਕੇ, ਉਸ ਦੀ ਸੀਸੀਟੀਵੀ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਗੇਟ ਟੱਪ ਕੇ ਜਿਹੜਾ ਉਹ ਅੰਦਰ ਆਪਣੇ ਘਰ ਦੇ ਵਿੱਚ ਦਾਖਲ ਹੁੰਦੀ ਹੈ, ਤਾਂ ਦਾਖਲ ਹੋ ਕੇ ਜਿਹੜਾ ਆ ਉਹ ਗੇਟ ਨੂੰ ਜਿਹੜਾ ਅੰਦਰ ਗੇਟ ਲੱਗਾ ਹੁੰਦਾ ਉਹਨੂੰ ਭੰਨਣ ਦੀ ਜਿਹੜੀ ਉਹ ਕੋਸ਼ਿਸ਼ ਕਰਦੀ ਹੈ। ਤਾਂ ਤਜਿੰਦਰਪਾਲ ਸਿੰਘ ਨੇ ਕਿਹਾ ਕਿ ਜਦੋਂ ਗੇਟ ਨਹੀਂ ਖੋਲ੍ਹਿਆ ਜਾਂਦਾ ਤਾਂ ਉਸ ਤੋਂ ਬਾਅਦ ਕਿਚਨ ਦੇ ਵਿੱਚ ਜਿਹੜਾ ਰਸੋਈ ਦੇ ਵਿੱਚ ਇੱਕ ਸ਼ੀਸ਼ਾ ਲੱਗਾ ਹੁੰਦਾ ਆ, ਤਾਂ ਉਸ ਨੂੰ ਜਿਹੜਾ ਉਹ ਤੋੜਿਆ ਜਾਂਦਾ ਹੈ। ਤਾਂ ਬਾਹਰ ਵੀ ਜਿਹੜਾ ਉਸ ਤਜਿੰਦਰਪਾਲ ਸਿੰਘ ਨੇ ਇਹ ਆਰੋਪ ਲਾਏ ਗਏ ਹਨ ਕਿ ਜਿਹੜੇ ਲੜਕੀ ਦੇ ਜਿਹੜੇ ਨਾਲ ਰਿਸ਼ਤੇਦਾਰ ਆਏ ਹੋਏ ਸਨ, ਉਸਦੇ ਭਰਾ ਆਏ ਸਨ, ਤਾਂ ਉਹਨਾਂ ਵੱਲੋਂ ਜਿਹੜਾ ਹੈ ਤੇਜ਼ਧਾਰ ਹਥਿਆਰ ਆਪਣੇ ਹੱਥਾਂ ਦੇ ਵਿੱਚ ਫੜੇ ਹੋਏ ਸਨ ਕਿ ਮਾਰਨ ਦੀ ਨੀਅਤ ਦੇ ਨਾਲ ਹੀ ਉਹ ਆਏ ਸਨ। ਤਾਂ ਤਜਿੰਦਰਪਾਲ ਸਿੰਘ ਨੇ ਕਿਹਾ ਕਿ ਮੈਂ ਜਦੋਂ ਰੌਲਾ ਪਾਇਆ ਆਪਣੀ ਗਲੀ ਦੇ ਮੁਹੱਲੇ ਦੇ ਵਿੱਚ, ਤਾਂ ਲੋਕ ਜਦੋਂ ਇਕੱਠੇ ਹੋ ਗਏ, ਤਾਂ ਉਸ ਤੋਂ ਬਾਅਦ ਜਿਹੜੇ ਨੇ ਆਰੋਪੀ ਜਿਹੜਾ ਆ ਆਪਣੀ ਗੱਡੀ ਉੱਥੇ ਛੱਡ ਕੇ ਉੱਥੋਂ ਫਰਾਰ ਹੋ ਗਏ। ਤਾਂ ਉਸ ਤੋਂ ਬਾਅਦ ਜਿਹੜੀ ਆ ਪੁਲਿਸ ਵੀ ਆਈ ਆ, ਪੁਲਿਸ ਦੇ ਵੱਲੋਂ ਜਿਹੜਾ ਪੂਰਾ ਮਾਮਲਾ ਜਿਹੜਾ ਆ ਉਹ ਆਪਣੇ ਧਿਆਨ 'ਚ ਲਿਆ ਗਿਆ। ਤਾਂ ਇਹ ਪੂਰਾ ਮਾਮਲਾ ਕੀ ਹੈ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ। ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਤਜਿੰਦਰਪਾਲ ਸਿੰਘ ਹੈ ਜੀ। ਮੈਂ 43-45 ਰਣਜੀਤਪੁਰਾ ਦਾ ਰਹਿਣ ਵਾਲਾ ਹਾਂ ਜੀ।
ਤੇ ਇਹ ਹੂੰ
ਅਤੇ ਮੇਰਾ ਜਿਹੜਾ ਵਿਆਹ ਹੈ ਜੀ, ਉਹ 11 ਦਸੰਬਰ 2017 ਵਿੱਚ ਹੋਇਆ ਜੀ।
ਹੂੰ ਹੂੰ
ਮੇਰੀ ਘਰ ਪਤਨੀ ਦਾ ਨਾਮ ਬਲਜੀਤ ਕੌਰ ਆ, ਉਹਦੇ ਪਿਤਾ ਦਾ ਨਾਮ ਸੁਲੱਖਣ ਸਿੰਘ ਆ ਜੀ।
ਹੂੰ
ਪੰਜ ਵਾਰਡ ਦੇ ਰਹਿਣ ਵਾਲੇ ਆ ਜੀ। ਉਹਨਾਂ ਦਾ ਪ੍ਰੋਫੈਸ਼ਨ ਬਾਬੇ ਆ ਜੀ।
ਠੀਕ ਹੈ।
ਅਤੇ ਉਹ
ਤੇ ਕੀ ਮਾਮਲਾ ਕੀ ਹੈ ਜੀ ਜਿਹੜਾ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰਦੇ ਪਏ, ਕੀ ਸਾਰਾ ਮਾਮਲਾ ਕੀ ਹੈਗਾ ਜੀ?
ਮਾਮਲਾ ਹੈ ਜੀ, ਮੇਰੀ ਘਰ ਦੀ ਮੈਨੂੰ ਬਹੁਤ ਤੰਗ ਪਰੇਸ਼ਾਨ, ਮੇਰੇ ਮਾਂ ਪਿਓ ਨੂੰ ਬਹੁਤ ਤੰਗ ਪਰੇਸ਼ਾਨ ਕਰਦੀ, ਮੈਨੂੰ ਮੈਂਟਲੀ ਹਰਾਸ ਕਰਦੀ, ਮੇਰੇ ਮਾਂ ਪਿਓ ਨੂੰ ਵੀ ਪੂਰਾ ਮੈਂਟਲੀ ਹਰਾਸ ਕਰ ਦਿੰਦੀ ਆ।
ਹੂੰ
ਇੱਥੇ ਨਿੱਤ ਨਿੱਤ ਕੋਈ ਨਾ ਕੋਈ ਬਹਾਨੇ ਦੇ ਨਾਲ ਕਲੇਸ਼ ਖੜ੍ਹਾ ਕਰ ਦੇਣਾ।
ਹੂੰ
ਅਤੇ ਐਕਚੁਅਲ 'ਚ ਉਹਦਾ ਮੋਟਿਵ ਇਹ ਹੈਗਾ ਕਿ ਇਹਨਾਂ ਨੂੰ ਤੰਗ ਪਰੇਸ਼ਾਨ ਕਰਕੇ ਹਾਰਟ ਦੇ ਮਰੀਜ਼ ਇਹਨਾਂ ਨੂੰ ਮਾਰ ਦਈਏ ਅਤੇ ਇਹਦੀ ਸਾਰੀ ਪ੍ਰੋਪਰਟੀ ਦਾ ਅਤੇ ਇਹਨਾਂ 'ਤੇ ਕਬਜ਼ਾ ਕਰ ਲਈਏ।
ਹੂੰ ਠੀਕ ਹੈ। ਇਹ ਜਿਹੜਾ ਕਲੇਸ਼ ਹੈ ਕਦੋਂ ਤੋਂ ਜਿਹੜਾ ਚਾਲੂ ਹੋਇਆ ਜੀ ਇਹ ਸਾਰਾ ਮਾਮਲਾ?
ਭਾਅ ਜੀ, ਤੰਗ ਪਰੇਸ਼ਾਨ ਤਾਂ ਉਹ ਬਹੁਤ ਚਿਰ ਦੀ ਕਰਦੀ ਹੈ ਜੀ, ਮਗਰ ਇਹ ਪਹਿਲਾਂ 2 ਸਾਲ ਪਹਿਲਾਂ ਕੀ ਹੋਇਆ ਜੀ, ਇਹਨੇ ਘਰ ਦੇ ਵਿੱਚ ਬਹੁਤ ਤਗੜਾ ਕਲੇਸ਼ ਪਾ ਦਿੱਤਾ।
ਹੂੰ
ਠੀਕ ਹੈ ਜੀ, ਮੇਰੇ ਮਾਂ ਪਿਓ ਦੇ ਨਾਲ ਧੱਕਾ ਮੁੱਕੀ ਵੀ ਕਰ ਲਈ ਹੈ।
ਹੂੰ।
ਠੀਕ ਹੈ ਜੀ, ਅਤੇ ਮੇਰੀ ਸਿਸਟਰ ਵੀ ਆਈ ਸੀ, ਉਹਦੇ ਨਾਲ ਵੀ ਇਹਨੇ ਉਹਦੇ ਗਲ ਨੂੰ ਪੈ ਗਈ, ਉਹਦੇ ਮੂੰਹ ਨੂੰ ਪੈ ਗਈ। ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਇਹਦੀ ਸਿਸਟਰ ਵੀ ਇੱਥੇ ਹੀ, ਉੱਦਣ ਇਹਦੀ ਸਿਸਟਰ ਵੀ ਆਈ ਹੋਈ ਸੀ, ਉਹਦੀ ਸਿਸਟਰ ਨਾਲ ਵੀ ਇਹ ਚਲੇ ਆਪਣੇ ਘਰ ਚਲੇ ਵਾਪਸ ਚੱਲ ਗਈ ਆ।
ਠੀਕ ਹੈ। ਹੂੰ। ਹੂੰ। ਹੂੰ।
ਠੀਕ ਆ, ਹੁਣ ਫਿਰ 1.5 ਸਾਲ ਬਾਅਦ, ਪੌਣੇ 1 ਸਾਲ, 1.75 ਸਾਲ ਬਾਅਦ ਆਈ ਹੈ ਜੀ ਫਿਰ ਦੁਬਾਰਾ, ਅਤੇ ਆ ਕੇ 11 ਤਰੀਕ ਨੂੰ ਆ ਕੇ ਆਪੇ ਅੰਦਰ ਵੜ ਗਈ।
ਹੂੰ।
ਅਸੀਂ ਕੁਛ ਨਹੀਂ ਕਿਹਾ।
ਹੂੰ।
ਠੀਕ ਆ, ਆਪਾਂ ਚੁੱਪ ਕਰਕੇ ਉਹਨੂੰ ਰੱਖਿਆ ਵਾ, ਉਹਨੂੰ ਇੱਕ ਵੀ ਕੋਈ ਗੱਲ ਨਹੀਂ ਕੀਤੀ।
ਹੂੰ। ਹੂੰ।
ਮਗਰ ਹੁਣ ਕੀ ਆ ਜੀ, ਫਿਰ ਮੇਰੇ ਜਿਹੜੇ ਸਾਲਾ ਜੀ, ਉਹ ਫਿਰ ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਤੈਨੂੰ ਮਾਰ ਦਿਆਂਗੇ, ਜਾਂ ਤਾਂ ਸਾਨੂੰ ਪੈਸੇ ਦੇ ਦੇ ਅਤੇ ਜਾਂ ਤੇਰੇ ਉੱਤੇ ਨਜਾਇਜ਼ ਕੋਈ ਨਾ ਕੋਈ ਚੀਜ਼ ਪਾ ਕੇ ਅਸੀਂ ਤੈਨੂੰ ਬਹੁਤ ਤੰਗ ਪਰੇਸ਼ਾਨ ਕਰ ਦੇਣਾ ਵਾ, ਨਹੀਂ ਤਾਂ ਸਾਨੂੰ ਕਰ ਦਿਉ।
ਹੂੰ। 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 ਤੇ ਕੀ ਬਾਰ-ਬਾਰ ਕੀ ਕਿਸ ਗੱਲ ਤੋਂ ਹਰਾਸਮੈਂਟ ਕੀਤਾ ਜਾ ਰਿਹਾ ਹੈ? ਕਿ ਬਾਰ-ਬਾਰ ਮਤਲਬ ਪੈਸੇ ਦੀ ਡਿਮਾਂਡ ਕੀਤੀ ਜਾ ਰਹੀ ਤੁਹਾਡੇ ਕੋਲ?
ਵਾਰ ਵਾਰ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਜਾਂ ਪ੍ਰੋਪਰਟੀ ਦੀ ਡਿਮਾਂਡ, ਜਾਂ ਤਾਂ ਕਹਿੰਦੇ ਆਪਣਾ ਘਰ ਦੇ ਦਿਉ, ਸਾਡੇ ਨਾਂ ਲਾ ਦਿਉ, ਅਤੇ ਜਾਂ 1 ਕਰੋੜ ਰੁਪਈਆ ਦੇ ਦਿਉ।
ਹੂੰ। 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 ਤੇ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਕਿ 2.5 ਸਾਲ ਬਾਅਦ ਜਦੋਂ ਤੁਹਾਡੀ wife ਆਈ ਹੈ ਘਰ, 1.75 ਸਾਲ ਬਾਅਦ, ਉਸ ਤੋਂ ਬਾਅਦ ਕੀ ਹੋਇਆ ਜੀ?
1.75 ਸਾਲ ਬਾਅਦ ਆਈ ਹੈ ਭਾਅ ਜੀ। ਉਸ ਤੋਂ ਬਾਅਦ ਆਈ ਹੈ ਜੀ, 4-5 ਦਿਨ ਸਾਨੂੰ ਉਹੀ ਟੌਰਚਰ ਕਰਦੀ ਰਹੀ ਆ।
ਹੂੰ। ਹੂੰ।
ਆ ਕੇ ਅਸੀਂ ਚੁੱਪ ਕਰਕੇ ਸੌਂਦੇ ਰਹੇ ਹਾਂ।
ਹੂੰ।
ਅਸੀਂ ਕਿਹਾ ਚਲ ਕੋਈ ਗੱਲ ਨਹੀਂ, ਸ਼ਾਇਦ ਹੁਣ ਅਕਲ ਆ ਗਈ ਹੋਏਗੀ।
ਹੂੰ।
ਮਗਰ ਉਹ ਫਿਰ ਉਹੀ ਟੌਰਚਰ ਸ਼ੁਰੂ ਕਰ ਦਿੱਤਾ। ਮੇਰੇ ਮਾਂ ਪਿਓ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਬਹੁਤ ਗੰਦੀਆਂ ਗਾਲਾਂ ਕੱਢਦੀ ਆ ਜੀ, ਬਹੁਤ ਗੰਦੀਆਂ, ਜਿਹੜੀਆਂ ਬੰਦਾ ਸੁਣ ਨਹੀਂ ਸਕਦਾ।
ਹੂੰ। ਠੀਕ ਹੈ।
ਅਤੇ ਇਹਨਾਂ ਨੂੰ ਫਿਰ ਤਾਂ ਉਹੀ ਮੈਨੂੰ ਕੱਢਦੀ, ਮੈਂ ਤਾਂ ਜਰ ਲੈਂਦਾ ਵਾਂ, ਇਹ ਹਾਰਟ ਦੇ ਮਰੀਜ਼ ਆ, ਇਹਨਾਂ ਦੀਆਂ ਧੜਕਣਾਂ ਵੱਧ ਜਾਂਦੀਆਂ।
ਹੂੰ। ਹੂੰ। ਉਸ ਤੋਂ ਬਾਅਦ ਜਿਹੜਾ ਹੁਣ ਇਨਸੀਡੈਂਟ ਹੋਇਆ ਉਹ ਕੀ ਹੋਇਆ ਜਿਹੜਾ?
ਇਹ ਭਾਅ ਜੀ ਆਪਣਾ 30 ਤਰੀਕ ਨੂੰ ਇਹਨਾਂ ਦੇ ਮੇਰੇ ਸਹੁਰਿਆਂ ਦੇ ਘਰ ਕੋਈ ਪਾਠ ਸੀ, ਇਹ ਉਹਦੀ ਮੰਮੀ ਨੇ ਫੋਨ ਕੀਤਾ ਜੀ ਸਵੇਰੇ 9 ਵਜੇ, ਉਹ ਉੱਥੇ ਚੱਲ ਗਈ ਆ।
ਹੂੰ। ਹੂੰ। ਹੂੰ।
ਠੀਕ ਹੈ ਜੀ, ਉੱਥੇ ਚੱਲ ਗਈ ਆ। ਐਕਚੁਅਲ ਉੱਥੇ ਪਾਠ ਹੈਗਾ ਸੀ, ਉੱਥੇ ਰਿਸ਼ਤੇਦਾਰ ਇਕੱਠੇ ਹੋਏ ਸੀ।
ਹੂੰ।
ਇੱਕ ਮੇਰਾ ਚਾਚਾ ਜੀ ਨਾ, ਉਹਨਾਂ ਦੇ ਵੀ ਉੱਥੇ ਆਪਣਾ ਸਹੁਰੇ ਹੀ ਆ, ਉਹਨਾਂ ਦੇ ਵੀ ਸਹੁਰੇ ਉੱਥੇ ਹੀ ਆ, ਉਹਨਾਂ ਦੇ ਰਿਸ਼ਤੇਦਾਰਾਂ 'ਚ ਆ, ਸ਼ਰੀਕੇ 'ਚ ਆ।
ਹੂੰ।
ਅਤੇ ਉਹ ਵੀ ਉੱਥੇ ਪਹੁੰਚਦੇ ਆ ਅਤੇ ਉਹਨਾਂ ਨੂੰ ਧਮਕੀਆਂ ਦੇ ਦਿੰਦੇ ਆ ਕਿ ਅਸੀਂ ਇਹਨਾਂ ਨੂੰ ਵੇਖਣਾ ਵਾ, ਅਸੀਂ ਇਹਨਾਂ ਨੂੰ ਗੋਲੀਆਂ ਮਾਰ ਦੇਣਗੇ। ਮੇਰੇ ਪਾਪਾ ਨੂੰ ਵੀ ਉਹਨਾਂ ਨੇ ਆਪ, ਗੁਲਾਬ ਵੀਰ ਨੇ, ਮੇਰਾ ਸਾਲੇ ਦਾ ਨਾਂ ਜੀ, ਉਹ ਕਹਿੰਦੇ ਆ ਬੰਦੇ ਬੰਦੇ ਦਾ ਸਿਰਫ ਲੱਖ 2 ਲੱਖ ਮੁੱਲ ਆ, ਬਹੁਤਾ ਜ਼ਿਆਦਾ ਮੁੱਲ ਨਹੀਂ ਪੈਂਦਾ, ਮਿੰਟ 'ਚ ਕੰਮ ਕਰਵਾ ਦਈਦਾ।
ਹੂੰ।
ਅਤੇ ਉਹੀ ਹੁਣ ਫਿਰ ਮੈਂ ਉਹੀ 1.75 ਸਾਲ ਬਾਅਦ ਫਿਰ ਉਹੀ ਧਮਕੀਆਂ ਉੱਥੇ ਉਹਨਾਂ ਨੂੰ ਦਿੰਦੇ। ਉਹ ਮੈਨੂੰ ਦੱਸਦੇ ਆ ਕਿ ਉਹ ਫਿਰ ਬਾਈ ਇਹ ਵਾਲੀਆਂ ਧਮਕੀਆਂ ਹੀ ਦੇ ਰਹੇ ਆ।
ਹੂੰ।
ਅਤੇ ਫਿਰ ਮੈਂ ਉਹਨਾਂ ਨੂੰ ਤੰਗ ਪਰੇਸ਼ਾਨ ਹੋ ਕੇ ਕਹਿੰਦਾ ਵਾ, ਮੈਂ ਫੋਨ ਕਰਦਾ ਆਪਣੀ wife ਨੂੰ ਕਿ ਬਾਈ ਜਿਹਨੇ ਮੈਨੂੰ ਮਾਰਨਾ ਨਾ ਮੈਨੂੰ ਮਾਰ ਦਿਓ, ਆ ਜਾਓ, ਮੈਨੂੰ ਹੁਣ ਮਾਰ ਹੀ ਦਿਓ, ਕਿਉਂਕਿ ਮੈਂ ਇਸ ਤੋਂ ਬਾਅਦ ਹੁਣ ਮੇਰੀ ਹਾਲਤ ਬਹੁਤ ਖਰਾਬ ਹੋ ਚੁੱਕੀ ਹੈ, ਜਿਹਨੇ ਮੈਨੂੰ ਮਾਰਨਾ ਹੁਣ ਖਤਮ ਕਰ ਦਿਓ ਇਹਨੂੰ।
ਹੂੰ। ਹੂੰ।
ਅਤੇ ਉਹ ਮੈਂ ਫੋਨ 'ਤੇ ਕਰਦਾ ਗੱਲ।
ਠੀਕ ਹੈ। ਉਸ ਤੋਂ ਬਾਅਦ
ਉਸ ਤੋਂ ਬਾਅਦ ਭਾਅ ਜੀ ਉਹ ਆਉਂਦੀ ਆ 8 ਵਜੇ, 8:15 'ਤੇ, 8 ਵਜੇ ਦੇ ਘਰ ਕਰੀਬ ਆਉਂਦੀ ਆ।
ਉਸੇ ਦਿਨ ਜਾਂ ਅਗਲੇ ਦਿਨ?
ਹਾਂਜੀ, ਉਸੇ ਦਿਨ ਹੀ ਆਉਂਦੀ ਆ, ਸ਼ਾਮ ਨੂੰ ਆਉਂਦੀ ਆ, ਗੱਡੀ ਆਉਂਦੀ ਆ ਜੀ।
ਠੀਕ ਹੈ, ਓਕੇ। ਕਿੰਨੀ ਕਿੰਨੀ ਤਰੀਕ ਦਾ ਵਾਕਿਆ ਜੀ ਇਹ?
ਇਹ 30 ਤਰੀਕ ਦਾ ਵਾਕਿਆ ਜੀ।
ਠੀਕ ਹੈ, 30 ਜਿਹੜੀ ਆ ਹੁਣ ਲੰਘੀ ਹੈ ਜਿਹੜੀ?
ਹਾਂਜੀ, 30 ਤਰੀਕ ਦਾ ਵਾਕਿਆ ਹੈ।
ਠੀਕ ਹੈ।
ਅਤੇ 30 ਤਰੀਕ ਨੂੰ ਉਹ ਸ਼ਾਮ ਨੂੰ ਆਉਂਦੀ ਆ 8 ਵਜੇ, 8 ਵਜੇ ਦੇ ਕਰੀਬ, ਐਗਜੈਕਟ ਟਾਈਮ ਨਹੀਂ ਆ, 8 ਵਜੇ ਦੇ ਕਰੀਬ ਆਉਂਦੀ ਆ।
ਹੂੰ ਹੂੰ ਹੂੰ
ਅਤੇ ਆ ਕੇ ਉਹਦੇ ਨਾਲ ਗੱਡੀ ਆਉਂਦੀ ਆ ਇੱਕ, ਮੈਨੂੰ ਨਹੀਂ ਪਤਾ ਹੋਰ ਵੀ ਗੱਡੀਆਂ ਆਉਂਦੀਆਂ ਵਾ, ਇੱਥੇ ਪਿੱਛੇ ਖਲੋਂਦੀਆਂ ਵਾ।
ਹੂੰ ਹੂੰ ਹੂੰ।
ਅਤੇ ਉਹ ਟੱਪਦੀ ਹੈ ਜੀ, ਆਪਣਾ ਗੇਟ ਟੱਪਦੀ ਆ, ਸਾਡਾ ਮੇਨ ਗੇਟ ਟੱਪਦੀ, ਕਿਉਂਕਿ ਗੇਟ 8, 8, 8:30 ਵਜੇ ਆਪਾਂ ਬੰਦ ਕਰ ਦਈਦਾ ਆ।
ਉਹਦੀ CCTV ਵੀ ਆਈ ਹੈ ਸਾਹਮਣੇ ਗੇਟ ਟੱਪਦੇ?
ਹਾਂਜੀ, ਉਹਦੀ CCTV gate ਟੱਪਦੀ ਦੀ ਹੈਗੀ ਆ ਜੀ।
ਠੀਕ ਹੈ।
ਉਹ ਗੇਟ ਟੱਪਦੀ ਆ ਅਤੇ ਮੈਂ ਅੱਗੇ ਖਲੋਤਾ ਹੁੰਦਾ, ਮੈਨੂੰ ਆਵਾਜ਼ ਆਉਂਦੀ ਗੇਟ ਦੀ ਕਿ ਕੋਈ ਹਲਚਲ ਹੋ ਰਹੀ ਗੇਟ 'ਤੇ।
ਹੂੰ ਹੂੰ
ਮੈਂ ਬਾਹਰ ਆਉਂਦਾ ਵਾਂ ਅਤੇ ਉਹ ਗੇਟ ਟੱਪਦੀ ਨੂੰ ਮੈਂ ਵੇਖ ਲੈਂਦਾ ਵਾਂ।
ਹੂੰ ਹੂੰ
ਅਤੇ ਫਿਰ ਮੈਂ ਆਪਣੇ ਪਾਪਾ ਨੂੰ ਆਵਾਜ਼ ਮਾਰਦਾ ਵਾਂ ਕਿ ਤੁਸੀਂ ਅੰਦਰੋਂ ਗੇਟ ਬੰਦ ਕਰ ਲਓ, ਇਹ ਟੱਪ ਕੇ ਆ ਰਹੀ, ਕੋਈ ਨਾ ਕੋਈ ਹਾਲਾਤ ਗਲਤ ਆ, ਠੀਕ ਆ।
ਹੂੰ
ਅਤੇ ਬਾਹਰ ਗੱਡੀ ਖੜ੍ਹੀ ਹੁੰਦੀ ਹੈ ਜੀ।
ਹੂੰ
ਅਤੇ ਉਹ ਇਹ ਮੇਰੇ ਮਦਰ ਫਾਦਰ ਆਪਣਾ ਗੇਟ ਬੰਦ ਕਰਦੇ ਆ ਅਤੇ ਉਹ ਗੇਟ ਨੂੰ ਤੋੜਨ ਪੈਂਦੀ ਆ ਅਤੇ ਸ਼ੀਸ਼ਾ ਤੋੜਨ ਪੈਂਦੀ ਆ।
ਹੂੰ
ਮੈਂ ਉਨਾ ਚਿਰ ਵੇਖਦਾ ਬਾਹਰ ਗੱਡੀਆਂ ਇਕੱਠੀਆਂ ਹੋ ਰਹੀਆਂ।
ਹੂੰ
ਮੈਂ ਬਾਹਰ ਨੂੰ ਵੇਖਦਾ ਅਤੇ ਗੱਡੀਆਂ ਇਕੱਠੀਆਂ ਹੋ ਰਹੀਆਂ ਅਤੇ ਉੱਥੇ ਆਪਣਾ ਇੱਕ ਗੁਲਾਬੀਰ, ਇੱਕ ਬੰਟੀ ਅਤੇ ਇੱਕ ਉਹਨਾਂ ਦਾ ਡਰਾਈਵਰ ਹੁੰਦਾ ਜੀ।
ਹੂੰ ਹੂੰ
ਉਹ ਗੱਡੀ ਦੇ ਲਾਗੇ ਉਹਨਾਂ ਕੋਲ ਹਥਿਆਰ ਹੁੰਦੇ ਆ, ਠੀਕ ਆ।
ਹੂੰ
ਮੈਂ ਜਦੋਂ ਹਥਿਆਰ ਵੇਖਦਾ ਉਹਨਾਂ ਕੋਲ ਪਿਸਟਲ ਵਗੈਰਾ ਵੀ ਹੈਗੇ ਸੀ, ਠੀਕ ਆ।
ਹੂੰ।
ਅਤੇ ਉਹ ਜਦੋਂ ਮੈਂ ਹਥਿਆਰ ਵੇਖਦਾ ਤਾਂ ਫਿਰ ਮੈਂ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਗਲੀ 'ਚ।
ਤਕਰੀਬਨ ਕਿੰਨੇ ਕੁ ਜਾਣੇ ਸੀਗੇ ਉਹ?
ਭਾਅ ਜੀ ਉਹ ਤਾਂ ਆ ਗੱਡੀ ਦੇ ਸਾਹਮਣੇ ਸੀ, ਬਾਕੀ ਹੋਰ ਵੀ ਗੱਡੀਆਂ ਆਸੇ ਪਾਸੇ ਖੜ੍ਹੀਆਂ ਹੋਈਆਂ ਸੀ ਉਹਨਾਂ ਦੀ ਸਪੋਰਟ ਵਾਸਤੇ, ਜਿਹੜੇ ਕਿ ਅਣਪਛਾਤੇ ਬੰਦਿਆਂ ਦੀਆਂ ਭਰੀਆਂ ਹੋਈਆਂ ਸੀ।
ਹੂੰ ਹੂੰ। ਠੀਕ ਹੈ, ਠੀਕ ਹੈ। ਅਤੇ ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਰੌਲਾ ਪਾਇਆ, ਉਸ ਤੋਂ ਬਾਅਦ ਕੀ ਹੋਇਆ ਜੀ?
ਜਦੋਂ ਰੌਲਾ ਪਾਇਆ ਫਿਰ ਸਾਰੀ ਪਬਲਿਕ, ਸਾਰੇ ਮੁਹੱਲੇ ਵਾਲੇ ਇਕੱਠੇ ਹੋ ਗਏ, ਠੀਕ ਹੈ ਜੀ।
ਠੀਕ ਹੈ। ਹੂੰ
ਅਤੇ ਉਹ ਵੇਖ ਕੇ ਕਿ ਮੁਹੱਲੇ ਵਾਲੇ ਇਕੱਠੇ ਹੋ ਗਏ ਆ ਅਤੇ ਉਹ ਗੱਡੀ ਛੱਡ ਕੇ ਭੱਜ ਗਏ।
ਹੂੰ। ਅੱਛਾ, ਠੀਕ ਹੈ।
ਉਹ ਗੱਡੀ ਛੱਡ ਕੇ ਭੱਜ ਗਏ ਆ ਜੀ।
ਠੀਕ ਹੈ। ਤਾਂ ਹੁਣ ਇਸ ਟਾਈਮ ਉਹ ਗੱਡੀ ਕਿੱਥੇ ਹੈਗੀ ਹੈ?
ਉਹ ਇਸ ਵਕਤ ਅਸੀਂ ਥਾਣੇ ਆਪਣਾ ਅਸੀਂ ਕਾਲ ਕੀਤੀ ਸੀ ਪੁਲਿਸ ਵਾਲਿਆਂ ਨੂੰ, ਉਹ ਥਾਣੇ ਲੈ ਗਏ ਆ।
ਹੂੰ। ਕਿੰਨੇ ਨੰਬਰ 'ਤੇ ਕਾਲ ਕੀਤੀ ਸੀਗੀ?
ਉਹ 100 ਨੰਬਰ 'ਤੇ ਵੀ ਕਾਲ ਕੀਤੀ ਸੀ।
ਠੀਕ ਹੈ। ਪੁਲਿਸ ਆਈ ਉਸ ਵੇਲੇ?
ਹਾਂਜੀ, ਪੁਲਿਸ ਆਈ ਹੈ ਜੀ।
ਠੀਕ ਹੈ। ਕੀ ਕੀਤਾ ਗਿਆ ਪੁਲਿਸ ਵੱਲੋਂ ਉੱਥੇ ਫਿਰ ਆਣ ਕੇ?
ਪੁਲਿਸ ਗੱਡੀ ਲੈ ਗਈ ਆ ਜੀ।
ਅੱਛਾ।
ਹਾਂਜੀ, ਉੱਥੇ ਥਾਣੇ ਦੀ ਗੱਡੀ ਉਹ ਜਮ੍ਹਾਂ ਹੋਈ ਹੈ ਜੀ।
ਹੁਣ ਤੁਸੀਂ ਉੱਥੇ ਆਪਣੀ ਐਪਲੀਕੇਸ਼ਨ ਦਿੱਤੀ ਹੈ ਅਤੇ ਪੁਲਿਸ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਪੁਲਿਸ ਵੱਲੋਂ ਭਾਅ ਜੀ ਇੱਕ ਤਾਂ ਇਹਨਾਂ ਨੇ ਪਹਿਲਾਂ ਤਾਂ ਇਹਨਾਂ ਦੇ ਆਉਂਦੇ ਆ ਜੀ ਆਪਣਾ ਸ਼ਾਮ ਨੂੰ ਜਦੋਂ ਇੰਸੀਡੈਂਟ ਹੁੰਦਾ, ਉਸ ਤੋਂ ਬਾਅਦ ਦੋ ਜਣੇ ਆਉਂਦੇ ਆ ਜੀ, ਇੱਕ ਅਮਰਜੀਤ ਸੋਹਲ ਅਤੇ ਇੱਕ ਐਡਵੋਕੇਟ ਸੀ ਉਹਨਾਂ ਨਾਲ।
ਹੂੰ ਹੂੰ ਹੂੰ।
ਉਹ ਆ ਕੇ ਮਿਲਦੇ ਆ ਜੀ। ਉਹ ਕਹਿੰਦੇ ਆ ਜੀ ਇਹਨੂੰ ਜੇ ਤਾਂ ਤੁਸੀਂ ਇਹਨੂੰ ਮੁਕਾ ਲਓਗੇ ਬੈਠ ਕੇ ਇਹਨਾਂ ਪੈਸੇ।
ਤੁਹਾਡੇ ਘਰ ਆਉਂਦੇ ਨੇ ਜੀ ਉਹ?
ਹਾਂਜੀ, ਉਹ ਘਰ ਆਉਂਦੇ ਆ ਜੀ, ਠੀਕ ਆ।
ਠੀਕ ਹੈ।
ਇੱਥੇ ਸਾਰਿਆਂ 'ਚ ਕਹਿੰਦੇ ਆ ਚਲੋ ਬੈਠ ਕੇ ਮੁਕਾ ਲਾਂਗੇ, ਠੀਕ ਆ।
ਹੂੰ
ਅਤੇ ਸਾਈਡ 'ਤੇ ਹੋ ਕੇ ਮੈਨੂੰ ਕਹਿੰਦੇ ਆ ਜੀ ਜੇ ਤੂੰ ਪੈਸੇ ਦੇ ਦੇਂਗਾ ਤਾਂ ਠੀਕ ਆ, ਨਹੀਂ ਤਾਂ ਅਸੀਂ ਤੇਰੇ 'ਤੇ ਪਰਚੇ ਕਟਾਉਣੇ ਸ਼ੁਰੂ ਕਰ ਦੇਣੇ ਆ।
ਹੂੰ
ਅਤੇ ਕਹਿੰਦੇ ਮੇਰੇ CP ਵਾਕਫ ਨੇ ਅਤੇ ਅਸੀਂ ਸਾਰਾ ਹੈਂਡਲ ਕਰ ਲੈਣਾ, ਤੇਰੀ ਇੱਕ ਵੀ ਪੇਸ਼ ਨਹੀਂ ਜਾਣ ਦੇਣੀ।
ਹੂੰ ਹੂੰ ਹੂੰ। ਠੀਕ ਹੈ। ਤਾਂ ਹੁਣ ਪੁਲਿਸ ਵੱਲੋਂ ਤੁਹਾਨੂੰ ਸਹਿਯੋਗ, ਪੁਲਿਸ ਦਾ ਸਹਿਯੋਗ ਮਿਲਦਾ ਪਿਆ? ਪੁਲਿਸ ਵੱਲੋਂ ਆਸ਼ਵਾਸਨ ਦਿੱਤਾ ਗਿਆ ਕੋਈ ਤੁਹਾਨੂੰ?
ਪੁਲਿਸ ਵੱਲੋਂ ਤਾਂ ਗੱਡੀ ਉਹਨਾਂ ਦੀ ਉੱਥੇ ਜ਼ਬਤ ਕੀਤੀ ਹੋਈ ਆ ਅਤੇ ਉਹ ਆਪਣੀ ਕਾਰਵਾਈ ਕਰਦੇ ਪਏ ਆ, ਪਰ ਉਹ ਜਦੋਂ ਆਸ਼ਵਾਸਨ ਮੈਨੂੰ ਦੇ ਦਿੰਦੇ ਆ ਕਿ ਅਸੀਂ ਇਹਨੂੰ ਬੈਠ ਕੇ ਨਿਬੇੜਦੇ ਹਾਂ, ਇੱਥੇ ਕਹਿ ਦਿੰਦੇ, ਪਰ ਮੈਨੂੰ ਸਾਈਡ 'ਤੇ ਜਾ ਕੇ ਕਹਿ ਦਿੰਦੇ ਆ ਜੀ ਮੇਰਾ 1 ਕਰੋੜ ਰੁਪਈਆ ਰੱਖ, ਨਹੀਂ ਤਾਂ ਇਹ ਗੱਲ ਨਹੀਂ ਬਣਨੀ ਤੇਰੀ।
ਹਾਂ। ਹੂੰ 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 ਹੂੰ
ਅਤੇ ਉਹ ਕੀ ਕਰਦੇ ਆ, ਮੇਰੀ wife ਨੂੰ ਇੱਥੇ ਛੱਡ ਜਾਂਦੇ। ਮੈਂ ਪੁਲਿਸ ਨੂੰ ਕਹਿੰਦਾ ਵੀ ਕਿ ਇਹਨੇ ਸਾਨੂੰ ਰਾਤ ਨੂੰ ਤੰਗ ਪਰੇਸ਼ਾਨ ਕਰਨਾ ਜੇ ਅਤੇ ਪਲੀਜ਼ ਕੁਛ ਇਹਦਾ ਹੱਲ ਕਰੋ।
ਹੂੰ ਹੂੰ
ਉਹ ਇੱਥੇ ਛੱਡ ਜਾਂਦੇ ਆ ਅਤੇ ਉਹ ਰਾਤੀ 1:30 ਵਜੇ ਫਿਰ ਪੁਲਿਸ ਨੂੰ ਕਾਲ ਕਰਦੀ ਆ ਕਿ ਮੈਨੂੰ ਕੁੱਟਿਆ।
ਹੂੰ ਹੂੰ
ਠੀਕ ਹੈ ਜੀ। ਫਿਰ ਪੁਲਿਸ ਆਉਂਦੀ ਆ, ਮੌਕਾ ਵੇਖ ਕੇ ਜਾਂਦੀ ਆ ਜੀ।
ਹੂੰ
ਠੀਕ ਆ। ਪੁਲਿਸ ਨੂੰ ਮੈਂ ਕਹਿੰਦਾ ਆਹ ਵੇਖ ਲਓ, ਬੈੱਡ 'ਤੇ ਲੰਮੇ ਪਈ ਆ ਅਰਮਾਨ ਨਾਲ, ਕੋਈ ਗੱਲਬਾਤ ਨਹੀਂ।
ਹੂੰ
ਪੁਲਿਸ ਨੂੰ ਪੁੱਛਦੀ ਹਾਂ ਵੀ ਤੈਨੂੰ ਕੁੱਟਿਆ?
ਹੂੰ
ਕਹਿੰਦੀ ਨਹੀਂ, ਮੇਰੇ ਆ ਬਾਂਹ ਪੀੜ ਹੋ ਰਹੀ ਹੈ ਜੀ, ਆਹ ਮੇਰਾ ਅੰਗੂਠਾ ਸੁੱਜਿਆ। ਅਤੇ ਪੁਲਿਸ ਉੱਥੇ ਆ ਕੇ ਕਹਿੰਦੀ ਹੈ ਕਿ ਅਸੀਂ ਉਹ ਫਿਰ ਤੂੰ 108 'ਤੇ ਕਾਲ ਕਰ ਜਾਂ ਕਿਸੇ ਡਾਕਟਰ ਨੂੰ ਕਾਲ ਕਰ, ਸਾਨੂੰ ਕੀ ਕਹਿਣ ਦੀ ਹੈ।
ਹੂੰ ਹੂੰ
ਉਹਨੂੰ ਝਾੜ ਵੀ ਪਾ ਕੇ ਜਾਂਦੀ ਹੈ।
ਠੀਕ ਹੈ।
ਠੀਕ ਹੈ। ਅਤੇ ਫਿਰ ਹੁਣ ਦੀ ਕੀ ਗੱਲ ਆ ਕਿ ਅਗਲੇ ਜਦੋਂ ਉਸ ਤੋਂ ਅਗਲਾ ਦਿਨ ਆਉਂਦਾ 31 ਤਰੀਕ ਨੂੰ, ਅਸੀਂ ਥਾਣੇ ਵੀ ਜਾਂਦੇ ਹਾਂ।
ਹੂੰ
ਥਾਣੇ ਜਾਂਦੇ ਹਾਂ ਅਤੇ ਸਾਡਾ 8 ਵਜੇ ਦਾ ਟਾਈਮ ਪਾ ਦਿੱਤਾ ਜਾਂਦਾ ਆ ਕਿ 8 ਵਜੇ SHO ਸਾਹਿਬ ਕੋਲ ਨਹੀਂ ਉਹ ਟਾਈਮ ਹੋਊਗਾ, ਉਹਨਾਂ ਦੀ ਡਿਊਟੀ ਕਿਤੇ ਲੱਗੀ ਸੀ, ਉਹ 8 ਵਜੇ ਦਾ ਟਾਈਮ ਪਾ ਦਿੰਦੇ ਆ।
ਹੂੰ ਹੂੰ
8 ਵਜੇ ਦਾ ਟਾਈਮ ਪਾਉਣ ਤੋਂ ਬਾਅਦ ਅਸੀਂ ਘਰ ਆ ਜਾਂਦੇ, ਅਸੀਂ ਦੁਪਹਿਰੇ ਜਾਂਦੇ ਹਾਂ।
ਹੂੰ
ਮਗਰ ਉਹ 5:30 ਵਜੇ ਫਿਰ ਭਾਅ ਜੀ ਕਾਲ ਕਰ ਲੈਂਦੀ ਆ, 112 'ਤੇ ਕਾਲ ਕਰਦੀ ਆ।
ਹੂੰ
ਫਿਰ ਉਹ ਕਹਿੰਦੀ ਮੈਂ ਮੈਡੀਕਲ ਕਰਾਉਣਾ ਵਾ।
ਹੂੰ
ਠੀਕ ਆ। ਮੈਂ ਪੁਲਿਸ ਵਾਲੇ ਮੈਡੀਕਲ ਕਰਾਉਣ ਵਾਸਤੇ ਲੈ ਜਾਂਦੇ ਉਹਨੂੰ, ਮੈਡੀਕਲ ਕਰਾਉਣ ਦੇ ਚੱਕਰ 'ਚ ਉੱਥੇ ਲੈ ਕੇ ਜਾਂਦੇ ਆ।
ਹੂੰ ਕੋਈ ਮੈਡੀਕਲ ਕਾਹਦਾ, ਕੋਈ ਸੱਟ ਸੁੱਟ ਲੱਗੀ ਕੀ?
ਉਸ ਤੋਂ ਕੋਈ ਭਾਅ ਜੀ ਸੱਟ ਨਹੀਂ ਲੱਗੀ, ਸਿਰਫ ਅੰਗੂਠਾ ਸੁੱਜਿਆ ਹੋਇਆ ਵਾ।
ਅੱਛਾ, ਉਹ ਕਿਸ ਤਰ੍ਹਾਂ?
ਤੁਰ ਕੇ ਗਈ ਇੱਥੋਂ।
ਉਹ ਜਦੋਂ ਉਹਨੇ ਮੈਂ ਸਾਡੇ ਘਰ ਭੰਨ ਤੋੜ ਕੀਤੀ ਆ ਇੱਥੇ, ਜਦੋਂ ਮੈਂ ਆਪਣੇ ਮਦਰ ਫਾਦਰ ਨੂੰ ਸੇਵ ਕਰਨ ਵਾਸਤੇ ਬੂਹਾ ਬੰਦ ਕਰਾ ਦਿੱਤਾ, ਉਹਨੇ ਸ਼ੀਸ਼ਾ ਤੋੜਨ ਦੀ ਕੋਸ਼ਿਸ਼ ਕੀਤੀ, ਲੱਤਾਂ ਬਾਹਾਂ ਦਰਵਾਜ਼ਿਆਂ ਨੂੰ ਮਾਰੀਆਂ, ਉਹਦੇ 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 ਅੰਗੂਠੇ 'ਤੇ ਉਹਦੇ ਵੀ ਸੱਟ ਲੱਗ ਸਕਦੀ ਹੈ।
ਹੂੰ ਹੂੰ ਅੱਛਾ, ਉਦੋਂ ਹੀ ਉਹਦੇ ਅੰਗੂਠੇ 'ਤੇ ਕਿਤੇ ਹੋ ਗਏ। ਠੀਕ ਹੈ।
ਠੀਕ ਹੈ ਜੀ। ਉਹ ਮੈਡੀਕਲ ਵਾਸਤੇ ਲੈ ਕੇ ਜਾਂਦੇ ਪੁਲਿਸ ਵਾਲੇ, ਅਤੇ ਉੱਥੇ ਕੀ ਹੋ ਰਿਹਾ ਜੀ, ਮੈਡੀਕਲ ਕਰਾ ਕੇ ਬਾਅਦ 'ਚੋਂ ਹਵੇਲੀ ਦੇ ਲਾਗੇ ਉਹ ਘੁੰਮਦੇ ਆ ਜੀ, ਹਵੇਲੀ 'ਚੋਂ ਰੋਟੀਆਂ ਖਾਂਦੇ ਆ ਅਤੇ ਫਿਰ ਜਾ ਕੇ ਰਾਤ ਨੂੰ 12, 11:30, 12 ਵਜੇ ਫਿਰ ਜਾ ਕੇ ਉੱਥੇ ਮੈਂ ਆਪਣਾ ਸਿਵਲ ਹਸਪਤਾਲ ਲੰਮੇ ਪੈ ਜਾਂਦੇ।
ਹੂੰ ਹੂੰ ਹੂੰ
ਮੇਰੇ ਤਾਇਆ।
ਹਾਂਜੀ ਭਾਜੀ, ਕੀ ਕੀ ਕਿਹਨਾਂ ਕਿਹਨਾਂ ਦੇ ਨਾਮ ਜਿਹੜੇ ਪਰਚੇ ਜਿਹੜਾ ਉਹਨਾਂ ਨੇ ਕੰਪਲੇਂਟ ਦਿੱਤੀ ਉਹਦੇ 'ਚ ਹੈਗੇ ਨੇ?
ਭਾਅ ਜੀ ਪਤਾ ਕੀ ਆ, ਉਹਨਾਂ ਨੇ ਹੁਣ ਕਿ ਉਹਨਾਂ ਨੇ ਟਾਰਗੇਟ ਕਰਨਾ ਕਰਤਾ ਮੇਰੇ ਸ਼ੁਰੂ ਰਿਸ਼ਤੇਦਾਰਾਂ ਨੂੰ। ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਹਨਾਂ ਨੂੰ ਟਾਰਗੇਟ ਕਰੀਏ।
ਹੂੰ
ਉਹਨਾਂ ਨੇ ਮੇਰੇ ਤਾਏ ਦੇ ਬੇਟੇ ਬ੍ਰਦਰ ਅਤੇ ਉਹਨਾਂ ਦਾ ਬੱਚਾ, ਮੇਰਾ ਭਤੀਜਾ ਵਾ ਛੋਟਾ, ਉਹਨਾਂ ਨੂੰ ਟਾਰਗੇਟ, ਉਹਨਾਂ ਨੂੰ ਮੇਰੇ ਹੋਰ ਰਿਸ਼ਤੇਦਾਰਾਂ ਨੂੰ, ਜੀਜਿਆਂ ਨੂੰ, ਉਹਨਾਂ ਦੇ ਨਾਂ ਬੋਲਣੇ ਸ਼ੁਰੂ ਕਰਤੇ ਕਿ ਇਹਨਾਂ ਦੇ ਨਾਂ ਬੋਲਾਂਗੇ ਅਤੇ ਇਹਨਾਂ ਨੂੰ ਗਲਤ ਪਰਚੇ ਕਟਾਵਾਂਗੇ।
ਹੂੰ ਉਹ ਉਸ ਟਾਈਮ ਲੜਾਈ 'ਚ ਹੈਗੇ ਸੀ ਉਹ?
ਉਹ ਕੋਈ ਵੀ ਇੱਥੇ ਹੈ ਹੀ ਨਹੀਂ ਭਾਅ ਜੀ, ਉਹ ਕੋਈ ਵੀ ਇੱਥੇ ਹੈ ਹੀ ਨਹੀਂ।
ਅੱਛਾ, ਮਤਲਬ ਨਜਾਇਜ਼ ਉਹਨਾਂ ਦਾ ਨਾਮ ਵਿੱਚ ਲਾ ਦਿੱਤਾ।
ਹਾਂਜੀ, ਨਜਾਇਜ਼ ਹੀ ਉਹਨਾਂ ਦਾ ਨਾਮ ਆਉਣਾ ਸ਼ੁਰੂ ਹੋ ਗਿਆ ਅਤੇ ਉਹਨਾਂ ਦੇ ਉੱਤੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ।
ਹੂੰ
ਅਤੇ ਮੇਰੀ ਇਹ ਮੰਗ ਹੈ CP ਸਾਹਿਬ ਕੋਲ ਕਿ ਸਭ ਇਹ ਚੀਜ਼ਾਂ ਜਿਹੜੀਆਂ ਵੇਰੀਫਾਈ ਕੀਤੀਆਂ ਜਾਣ, ਮੇਰੇ ਮੁਹੱਲੇ 'ਚ ਵੀ ਵੇਰੀਫਾਈ ਕੀਤੀਆਂ ਜਾਣ ਕਿ ਕੀ ਹੋਇਆ ਐਕਚੁਅਲ 'ਚ ਅਤੇ ਅਸੀਂ ਕਿੱਦਾਂ ਦੇ ਲੋਕ ਹਾਂ, ਅਸੀਂ ਕਿੱਦਾਂ ਦੇ ਸਾਡਾ ਰਹਿਣ ਅਤੇ ਬੋਲਣ ਆ ਇਹਨਾਂ ਦੇ ਨਾਲ ਸਾਰਿਆਂ ਦੇ ਨਾਲ, ਅਤੇ ਉਹ ਕੀ ਕਰਦੇ ਆ।
ਹੂੰ ਹੂੰ ਹੂੰ
ਅਤੇ ਉਹ ਭਾਅ ਜੀ ਉਹਨਾਂ ਨੇ ਧਮਕੀਆਂ, ਗਾਲਾਂ ਸਭ ਕੁਛ ਕਰ ਦਿੱਤਾ।
ਹੂੰ।
ਜਿਹੜਾ ਆਇਆ ਸੀ।
ਹਾਂਜੀ।
ਭਾਜੀ, ਹੁਣ ਜਿਹੜਾ ਮੇਰੀ ਇੱਕੋ ਬੇਨਤੀ ਆ ਕਿ ਜਿਹੜੇ ਜਿਹੜੇ ਮੇਰੇ ਮਾਂ ਪਿਓ ਤੇ ਉੱਤੇ ਕੋਈ ਹਮਲਾ ਜਾਂ ਮੇਰੇ 'ਤੇ ਕੋਈ ਹਮਲਾ ਹੁੰਦਾ, ਉਹਦਾ ਜ਼ਿੰਮੇਵਾਰ ਮੇਰਾ ਸਹੁਰਾ ਪਰਿਵਾਰ ਹੋਏਗਾ, ਠੀਕ ਆ। ਅਤੇ ਜਿਹੜੇ ਵਕੀਲ ਐਡਵੋਕੇਟ ਆਏ ਆ, ਉਹ ਵੀ ਜਿਹੜੇ ਪੈਸਿਆਂ ਦੀ ਡਿਮਾਂਡਾਂ ਕਰ ਰਹੇ ਆ, ਉਹ ਕਿਰਪਾ ਕਰਕੇ ਉਹ 'ਤੇ ਕੋਈ ਕਾਰਵਾਈ ਕੀਤੀ ਜਾਵੇ ਅਤੇ ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ।
ਇਸ ਮਾਮਲੇ ਦੇ ਵਿੱਚ ਸਾਡੇ ਵੱਲੋਂ SHO cantonment Shaminder Singh ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਚਾਰ ਪੰਜ ਵਾਰੀ ਕਾਲ ਕਰਨ ਤੋਂ ਬਾਅਦ ਵੀ ਜਿਹੜਾ ਉਹਨਾਂ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਤਾਂ ਫਿਲਹਾਲ ਜਿਹੜਾ ਆ ਜਦੋਂ ਵੀ ਉਹਨਾਂ ਦਾ ਪੱਖ ਆਏਗਾ, ਅਸੀਂ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ।